ਐਡਵੋਕੇਟ ਸਾਹਿਬ, ਸਭ ਤੋਂ ਪਹਿਲਾ ਰਿਐਕਸ਼ਨ ਤੁਹਾਡਾ ਜਾਣਨਾ ਚਾਹੁੰਦੇ ਆ, ਕਿਉਂਕਿ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਉਹਨਾਂ ਤਿੰਨਾਂ ਵਿਧਾਇਕਾਂ ਵਿੱਚੋਂ ਇੱਕ ਨੇ ਜਿਹੜੇ 2022 ਚ ਜਿੱਤਦੇ ਨੇ। ਇਹ ਜਿਹੀ ਕਿਹੜੀ ਗੱਲ ਦਾ ਸੰਕੇਤ ਮਿਲਿਆ, ਜਾਂ ਫਿਰ ਤੁਹਾਨੂੰ ਪਹਿਲਾਂ ਤੋਂ ਸੀ ਅੰਦਾਜ਼ਾ ਕਿ ਇਸ ਤਰ੍ਹਾਂ ਹੋ ਸਕਦਾ, ਜਾਂ ਫਿਰ ਅਚਾਨਕ ਹੀ ਪਤਾ ਲੱਗਦਾ, ਸਰਪ੍ਰਾਈਜ਼ ਸੀ ਤੁਹਾਡੇ ਲਈ ਵੀ?
ਦੇਖੋ, ਮੈਂ ਪਹਿਲਾਂ ਇੱਕ ਗੱਲ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਕੋਈ ਵੀ ਜਿਹੜਾ ਵਿਅਕਤੀ ਵਿਸ਼ੇਸ਼ ਹੈ, ਉਹ ਵੱਡਾ ਨਹੀਂ ਹੁੰਦਾ, ਵੱਡੀ ਹਮੇਸ਼ਾ ਪਾਰਟੀ ਹੁੰਦੀ ਹੈ। ਤੇ ਡਾਕਟਰ ਸੁੱਖੀ ਦੋ ਵਾਰ ਅਗਰ ਵਿਧਾਇਕ ਬਣੇ ਨੇ ਤੇ ਅੱਜ ਭਗਵੰਤ ਮਾਨ ਸਾਹਿਬ ਨੇ ਸ਼ਾਮਲ ਕਰਾਇਆ, ਤਾਂ ਦੋ ਵਾਰ ਵਿਧਾਇਕ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਬੰਗਾ ਹਲਕਾ ਖਾਸ ਕਰਕੇ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ, ਉਸ ਧਰਤੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਤਾਇਆ। ਅੱਜ ਠੀਕ ਹੈ, ਉਹ ਆਪਣੇ ਨਿੱਜੀ ਕਾਰਨਾਂ ਕਰਕੇ ਜਿਹੜੇ ਉਹ ਕਾਨਫਰੰਸ 'ਚ ਵੀ ਦੱਸ ਰਹੇ ਨੇ ਕਿ ਜੀ ਮੇਰੇ ਕੰਮ ਨਹੀਂ ਹੋ ਰਹੇ ਸੀ। ਇਹ ਤਾਂ ਸੀਐਮ ਸਾਹਿਬ ਤੇ ਵੱਡੇ ਸਵਾਲੀਆ ਨਿਸ਼ਾਨ ਨੇ ਕਿ ਕੀ ਉਹ ਵਿਰੋਧੀ ਧਿਰਾਂ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦੇ ਹਲਕਿਆਂ ਦੇ ਵਿੱਚ ਕੰਮ ਰੋਕ ਕੇ ਪ੍ਰੈਸ਼ਰਾਈਜ਼ ਕਰ ਰਹੇ ਨੇ। ਪਰ ਇੱਕ ਸੰਤੁਸ਼ਟੀ ਮਨ ਨੂੰ ਬੜੀ ਵੱਡੀ ਹੈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਦੇਖੋ ਜੀ, ਕਿੰਨੇ ਪਾਕ ਸਾਫ਼ ਛਵੀ ਵਾਲੇ ਲੀਡਰ ਆਏ ਨੇ, ਇਮਾਨਦਾਰ ਨੇ, ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਨੇ, ਡਾਕਟਰ ਵਜੋਂ ਲੋਕਾਂ ਦੀ ਸੇਵਾ ਕਰ ਰਹੇ ਨੇ, ਆਪਣਾ ਕਲੀਨਿਕ ਚਲਾ ਰਹੇ ਨੇ। ਤਾਂ ਮੁੱਖ ਮੰਤਰੀ ਸਾਹਿਬ ਦੇਖੋ, ਇਹ aam aadmi party ਵਿਧਾਇਕ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪਾਕ ਸਾਫ਼ ਉਮੀਦਵਾਰ ਨੇ। ਤੁਹਾਡੇ ਉਮੀਦਵਾਰ ਕੌਣ ਹੈ? ਕਟਾਰੂ ਚੱਕ, ਬਲਕਾਰ ਸਿੰਘ, ਜਿਨ੍ਹਾਂ ਤੇ ਸ਼ੋਸ਼ਣ ਦੇ ਇਲਜ਼ਾਮ ਹੈ, ਅਮਿਤ ਅੰਸਾਰੀ, ਵਿਜੇ ਸਿੰਗਲਾ ਜਿਹੜੇ ਕਰਪਸ਼ਨ ਦੇ ਵਿੱਚ ਹੈ। ਸੋ ਫਰਕ ਦੇਖੋ ਕਿ ਜਿਹੜੇ ਅਕਾਲੀ ਦਲ ਦੇ ਹੀਰੇ ਨੇ, ਉਹਨਾਂ ਦੀ ਤੁਹਾਨੂੰ ਤਾਰੀਫ ਕਰਨੀ ਪੈ ਰਹੀ ਹੈ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਸੰਘਰਸ਼ਮਈ ਜਥੇਬੰਦੀ ਹੈ, 104 ਸਾਲ ਪੁਰਾਣਾ ਇਤਿਹਾਸ ਹੈ, 18 ਸਾਲ ਰਾਜ ਕੀਤਾ, ਬਾਕੀ ਸੰਘਰਸ਼ ਕੀਤਾ। ਅਸੀਂ ਆਪਣੇ ਪੰਥ ਦੇ, ਪੰਜਾਬ ਦੇ ਮੁੱਦਿਆਂ ਤੇ, ਆਪਣੇ ਤੇ ਸਾਡਾ ਸੰਘਰਸ਼ ਜਾਰੀ ਹੈ। ਜਿੰਨੀ ਦੇਰ ਇਹਨਾਂ ਨੇ ਸਾਥ ਦਿੱਤਾ, ਬਹੁਤ ਧੰਨਵਾਦ। ਅੱਜ ਇਹ ਉਸ ਲੜਾਈ ਨੂੰ ਛੱਡ ਕੇ ਅਗਰ ਕੋਈ ਸਰਕਾਰੀ ਫਾਇਦਾ ਲੈਣਾ ਚਾਹੁੰਦੇ ਨੇ, ਅਗਰ ਸਰਕਾਰ ਦੇ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਮੁਬਾਰਕ। ਲੋਕ ਅਕਾਲੀ ਦਲ ਦੇ ਨਾਲ ਖੜੇ ਨੇ ਹਲਕੇ ਦੇ, ਔਰ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਹੁਣ ਸੁੱਖੀ ਜੀ ਦੁਬਾਰਾ ਫਤਵਾ ਲੈਣ।
ਪਰ ਕਲੇਰ ਸਾਹਿਬ, ਡਾਕਟਰ ਸੁੱਖੀ ਨੇ ਇਹ ਕਿਹਾ, ਡਾਕਟਰ ਸੁੱਖੀ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ, ਸ਼ਾਇਦ ਤੁਸੀਂ ਸੁਣਿਆ ਕਿ ਨਹੀਂ, ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਮੇਰੇ ਲਈ ਸਤਿਕਾਰਯੋਗ ਨੇ, ਮੈਨੂੰ ਬੜਾ ਮਾਣ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ, ਪਰ ਮੇਰੇ ਦੋ ਵੱਡੇ ਕੰਮ ਸੀ ਜਿਹੜੇ ਸੀਐਮ ਸਾਹਿਬ ਨੇ ਮੇਰੇ ਬਿਨਾਂ ਇੱਕ ਗੱਲ ਦੇ ਉੱਤੇ ਕਿਹਾ ਹੀ ਕਰ ਦਿੱਤੇ, ਇੱਕ ਮੈਡੀਕਲ ਕਾਲਜ ਦਾ ਭਰੋਸਾ ਔਰ ਇੱਕ ਭ੍ਰਿਸ਼ਟ ਅਫਸਰ ਉਹਨਾਂ ਦੇ ਇਲਾਕੇ 'ਚ ਕੰਮ ਕਰਦੇ ਸੀ, ਕਹਿੰਦੇ ਸ਼ਾਮ ਤੱਕ ਲੱਭੇ ਨਹੀਂ ਭ੍ਰਿਸ਼ਟ ਅਫਸਰ ਗਏ ਕਿੱਥੇ। ਕਹਿੰਦੇ ਮੈਂ ਬੜਾ ਪ੍ਰਭਾਵਿਤ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਤੋਂ।
ਦੇਖੋ, ਮੈਨੂੰ ਨਹੀਂ ਲੱਗਦਾ ਵੀ ਇਹ ਦੋਨੋਂ ਗੱਲਾਂ ਕੋਈ ਐਡੀਆਂ ਵੱਡੀਆਂ ਨੇ। ਇੱਕ ਮੈਡੀਕਲ ਕਾਲਜ ਦਾ ਇਕੱਲਾ ਵਾਅਦਾ ਤੇ ਇੱਕ ਅਫਸਰ ਦੀ ਬਦਲੀ, ਇਹ ਐਡੇ ਵੱਡੇ ਕਾਰਨ ਨਹੀਂ ਹੋ ਸਕਦੇ ਕਿ ਜਿਹੜੀ ਪਾਰਟੀ ਨੇ ਤੁਹਾਨੂੰ ਦੋ ਵਾਰੀ ਵਿਧਾਇਕ ਬਣਾਇਆ ਹੋਵੇ, ਵਿਧਾਨ ਸਭਾ ਦੇ ਵਿੱਚ ਚੀਫ ਵਿਪ ਬਣਾਇਆ ਹੋਵੇ, ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਬਣਾਇਆ, ਇਹ ਕਾਰਨ ਬੜੇ ਛੋਟੇ ਨੇ ਅਗਰ ਤੁਸੀਂ ਇਹ ਕਾਰਨ ਦੇ ਉੱਤੇ ਪਾਰਟੀ ਛੱਡ ਕੇ ਜਾ ਰਹੇ ਹੋ। ਪਰ ਠੀਕ ਹੈ, ਮੈਂ ਕਹਿੰਦਾ ਕਿ ਜਿੰਨੀ ਦੇਰ ਪਾਰਟੀ ਦੇ ਵਿੱਚ ਰਹੇ, ਪਾਰਟੀ ਦਾ ਸਾਥ ਨਿਭਾਇਆ, ਉਹਨਾਂ ਦਾ ਬਹੁਤ ਧੰਨਵਾਦ। ਅਗਰ ਉਹਨਾਂ ਨੂੰ ਕੋਈ ਹੋਰ ਪਲੇਟਫਾਰਮ ਬਿਹਤਰ ਲੱਗਦਾ, ਪਰ ਲੋਕ ਹਮੇਸ਼ਾ ਪਾਰਟੀਆਂ ਦੇ ਨਾਲ ਜੁੜੇ ਨੇ। ਆਪਾਂ ਪਹਿਲਾਂ ਵੀ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਦੋ ਵਾਰ ਦੇ ਵਿਧਾਇਕ, ਚੀਫ ਪਾਰਲੀਮੈਂਟ ਸੈਕਟਰੀ ਟੀਨੂ ਸਾਹਿਬ, ਉਹ ਅਕਾਲੀ ਦਲ ਤੋਂ ਅਸਤੀਫਾ ਦੇ ਕੇ aam aadmi party ਦੇ ਵਿੱਚ ਸ਼ਾਮਲ ਹੋਏ ਤੇ ਉੱਥੋਂ ਜਾ ਕੇ ਉਹ ਐਮਪੀ ਦੀ ਚੋਣ ਵੀ ਲੜੇ ਤੇ ਹਾਰ ਗਏ। ਸੋ ਲੋਕ ਹਮੇਸ਼ਾ ਵਿਚਾਰਧਾਰਾ ਨੂੰ ਸਮਰਪਿਤ ਹੁੰਦੇ ਨੇ, ਪਾਰਟੀ ਨੂੰ ਸਮਰਪਿਤ।
ਇਹੀ ਗੱਲ ਤੇ aam aadmi party ਕਹਿ ਰਹੀ ਹੈ। aam aadmi party ਵਾਲੇ ਕਹਿੰਦੇ ਕਿ ਜਿਵੇਂ ਦੇਖੋ, ਵੱਡੀ ਉਦਾਹਰਨ ਦਿੰਦੇ ਹੋ ਸ਼ੀਤਲ ਅੰਗੁਰਾਲ ਦੀ, ਕਹਿੰਦੇ ਉਹ aam aadmi party 'ਚ ਸੀ ਤਾਂ ਜਿੱਤੇ, ਪਰ ਨਹੀਂ ਸੀ ਨਾਲ ਤੇ ਹਾਰੇ। ਮਹਿੰਦਰ ਭਗਤ ਨਹੀਂ ਸੀ ਪਾਰਟੀ ਨਾਲ ਤੇ ਹਾਰਦੇ ਰਹੇ, ਜਦੋਂ ਸਾਡੀ ਪਾਰਟੀ ਨਾਲ ਤੇ ਜਿੱਤ ਗਏ।
ਨਹੀਂ, ਮੈਂ ਇਸ ਗੱਲ ਦੇ ਹਮੇਸ਼ਾ ਹੀ ਖਿਲਾਫ ਰਿਹਾ ਜਿਹੜੇ ਲੋਕ ਪਾਰਟੀਆਂ ਛੱਡ ਕੇ ਦੂਜੀ ਪਾਰਟੀਆਂ 'ਚ ਸ਼ਾਮਲ ਹੁੰਦੇ ਨੇ, ਔਰ ਇਹ ਚੀਜ਼ਾਂ ਪੰਜਾਬ ਦੇ ਵਿੱਚ ਅੱਜਕੱਲ ਬਹੁਤ ਪ੍ਰੋਮਿਨੈਂਟਲੀ ਹੋ ਰਹੀਆਂ ਨੇ, ਜਿਹੜੀਆਂ ਕਿ ਮੈਨੂੰ ਲੱਗਦਾ ਹੈ ਕਿ ਨੈਤਿਕਤਾ ਦੇ ਵੀ ਖਿਲਾਫ ਨੇ, ਡੈਮੋਕ੍ਰੈਟਿਕ ਕਦਰਾਂ ਕੀਮਤਾਂ ਵੀ ਖਿਲਾਫ ਨੇ, ਪਰ ਇਹਨੂੰ ਜਿਹੜੀ ਸੱਤਾਧਾਰੀ ਧਿਰ ਹੈ aam aadmi party ਬੜੇ ਜ਼ੋਰ ਸ਼ੋਰ ਨਾਲ ਬੜਾਵਾ ਦੇ ਰਹੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਉਹਨਾਂ ਦੇ ਆਪਣੇ ਵਿਧਾਇਕ ਇਗਨੋਰ ਹੋ ਰਹੇ ਨੇ ਤੇ ਜਿਹੜੀਆਂ ਪਾਰਲੀਮੈਂਟ ਚੋਣਾਂ ਲੰਘ ਕੇ ਹਟੀਆਂ ਨੇ, 92 ਚੋਂ ਉਹ 62 ਹਲਕੇ ਹਾਰ ਗਏ, ਸਿਰਫ 32 ਸਰਕਾਰ ਹੋਣ ਦੇ ਬਾਵਜੂਦ ਵੀ 32 ਜਿੱਤੇ ਨੇ। ਤੇ ਮੁੱਖ ਮੰਤਰੀ ਨੂੰ ਅੱਜ ਜੇ ਲੋੜ ਪੈ ਰਹੀ ਹੈ ਦੂਜੀਆਂ ਪਾਰਟੀਆਂ ਦੇ MLA ਆਪਣੇ ਨਾਲ ਰਲਾਉਣ ਦੀ, ਤਾਂ ਇੱਕ ਸਪਸ਼ਟ ਸੰਕੇਤ ਹੈ ਕਿ ਮੁੱਖ ਮੰਤਰੀ ਦੀ ਆਪਦੀ ਵੀ ਜਿਹੜੀ ਗਿਣਤੀ ਮਿਣਤੀ ਹੈ ਉਹ ਦਿੱਲੀ ਸਾਹਮਣੇ ਸੁੰਗੜ ਗਈ ਹੈ ਤੇ ਮੁੱਖ ਮੰਤਰੀ ਉਸ ਗਿਣਤੀ ਮਿਣਤੀ ਦੀ ਚ ਹੁਣ ਪਏ ਹੋਏ।
ਗਿਣਤੀ ਮਿਣਤੀ ਦੇ ਸਵਾਲ ਵਿੱਚ ਤਾਂ ਬੀਤੇ ਦਿਨ ਜਦੋਂ ਉਹਨਾਂ ਨੇ ਨਿਯੁਕਤੀ ਪੱਤਰ ਵੰਡੇ ਕੁਝ ਨੌਜਵਾਨਾਂ ਨੂੰ, ਤੇ ਮੁੱਖ ਮੰਤਰੀ bhagwant mann ਦਾ ਬਿਆਨ ਹੈ, ਕਹਿੰਦੇ ਸੁਖਬੀਰ ਸਿੰਘ ਬਾਦਲ 25 ਸਾਲ ਰਾਜ ਕਰਨ ਦਾ ਦਾਅਵਾ ਕਰਦੇ ਸੀ, ਪਰ ਅੱਜ ਉਹਨਾਂ ਤੋਂ 25 ਲੀਡਰ ਨਹੀਂ ਇਕੱਠੇ ਹੋ ਰਹੇ।
ਸ਼੍ਰੋਮਣੀ ਅਕਾਲੀ ਦਲ ਇੱਕ 104 ਸਾਲ ਪੁਰਾਣੀ ਇਹ ਪਾਰਟੀ ਨੇ ਬੜੇ ਉਤਰਾਅ ਚੜ੍ਹਾਅ ਦੇਖੇ ਨੇ। ਪਾਰਟੀ ਨੂੰ ਲੋਕਾਂ ਨੇ ਸੱਤਾ ਚੋਂ ਬਾਹਰ ਵੀ ਕੀਤਾ, 89 ਚ ਜ਼ਮਾਨਤਾਂ ਜ਼ਬਤ ਹੋਈਆਂ, 97 ਚ 92 MLA ਆਏ, 2000 ਤੋਂ 17 ਹਿਸਟਰੀ ਰਿਪੀਟ ਹੋਈ, ਕੋਈ ਸਰਕਾਰ ਪੰਜਾਬ ਦੇ ਵਿੱਚ ਦੋ ਵਾਰ ਲਗਾਤਾਰ ਸਰਕਾਰ ਬਣੀ। ਸੋ ਅਕਾਲੀ ਦਲ ਦਾ ਬੜਾ ਗੌਰਵਮਈ ਇਤਿਹਾਸ ਹੈ। aam aadmi party ਪੰਜਾਬ ਲੋਕਾਂ ਦੀ ਵਨ ਟਾਈਮ ਬਲੰਡਰ ਹੈ ਤੇ ਇਹ ਹੁਣ ਮੁੱਖ ਮੰਤਰੀ ਦੇ ਸਾਹਮਣੇ ਆ ਗਿਆ, ਤਾਂ ਹੀ ਤਾਂ ਹੁਣ ਕੈਬਨਿਟ 'ਚ ਲਿਆ ਕੇ ਜਿਹੜੀਆਂ ਚੇਂਜਸ ਕਰਨਾ ਚਾਹੁੰਦੇ ਨੇ ਕਿ ਜੀ ਜਿਹੜੀ ਵਿਧਾਨ ਸਭਾ ਉਹ ਆਪਣੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵੀ ਪਾਰਟੀ ਟਿਕਟ ਤੇ ਨਾ ਲੜੀ ਜਾਵੇ, ਕਿਉਂਕਿ ਪਤਾ ਹੈ ਕਿ ਲੋਕ ਹੁਣ ਪਾਰਟੀ ਦੇ ਚੋਣ ਨਿਸ਼ਾਨ ਨੂੰ ਵੀ ਨਫ਼ਰਤ ਕਰਨ ਲੱਗ ਗਏ ਨੇ, ਵੋਟ ਨਹੀਂ ਪੈਣੀ, ਇਸ ਲਈ ਹੁਣ ਵੋਟਾਂ ਬਿਨਾਂ ਚੋਣ ਨਿਸ਼ਾਨ ਤੋਂ ਕਰਾ ਲਓ।
ਚਲੋ, aam aadmi party ਬਾਰੇ ਤਾਂ ਤੁਹਾਡਾ ਇਹ ਵਿਚਾਰ ਹੋ ਸਕਦਾ ਕਿ ਉਹਨਾਂ ਦੇ ਆਪ ਦੇ ਮੁਫਾਦ ਨੇ, ਆਪ ਦੇ ਲਾਲਚ ਨੇ, ਇਸ ਕਰਕੇ ਉਹ ਪੱਟ ਰਹੇ ਆ ਬਗਾਨੇ ਲੀਡਰ। ਪਰ ਸ਼੍ਰੋਮਣੀ ਅਕਾਲੀ ਦਲ ਨਾਲ ਟੁੱਟੇ ਜਿਹੜੇ ਬਾਗੀ ਲੀਡਰ ਬਰਖਾਸਤ ਕਰ ਦਿੱਤੇ ਗਏ, ਚਰਨਜੀਤ ਸਿੰਘ ਬਰਾੜ ਹੋਰਾਂ ਨੇ ਵੀ ਤੁਹਾਡੇ ਨਾਲ ਤੁਸੀਂ ਗੱਲ ਸੁਣੀ ਹੋਣੀ ਹੈ, ਉਹ ਦਲੀਲ ਦੇ ਰਹੇ ਆ ਇਸ ਮਸਲੇ 'ਚ, ਕਹਿੰਦੇ ਸੁਖਬੀਰ ਸਿੰਘ ਬਾਦਲ ਨੁਕਸਾਨ ਕਰਾ ਰਹੇ ਆ ਪਾਰਟੀ ਦਾ, ਪ੍ਰਧਾਨਗੀ ਦਾ ਜਨਰਲ ਇਜਲਾਸ ਸੱਦ ਲੈਣ, ਪਤਾ ਲੱਗ ਜੂਗਾ ਕਿਹਦੀ ਅਗਵਾਈ ਹੇਠ ਚੱਲਣਾ ਚਾਹੁੰਦੇ ਨੇ। ਕਹਿੰਦੇ ਇਹ ਪਾੜਾ ਵਧਿਆ ਇਸੇ ਕਰਕੇ ਹੀ ਲੀਡਰ ਆ ਜਿਹੜੇ ਉਹ ਬਾਹਰ ਜਾ ਰਹੇ ਆ।
ਦੇਖੋ, ਚਰਨਜੀਤ ਬਰਾੜ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ, ਉਹਨਾਂ ਨੂੰ ਪਾਰਟੀ ਨੇ ਬਾਹਰ ਕੱਢ ਦਿੱਤਾ। ਸੋ ਪਾਰਟੀ ਨੇ ਕੀ ਪ੍ਰੋਗਰਾਮ ਦੇਣਾ ਹੈ, ਪਾਰਟੀ ਨੇ ਜਨਰਲ ਇਜਲਾਸ ਬੁਲਾਉਣਾ ਹੈ, ਪਾਰਟੀ ਨੇ ਕੋਈ ਮੀਟਿੰਗ ਬੁਲਾਉਣੀ ਹੈ, ਇਹ ਫੈਸਲਾ ਕਰੂ ਤੇ ਪਾਰਟੀ ਦੇ ਫੈਸਲੇ ਬਹੁਮਤ ਨਾਲ ਹੁੰਦੇ ਨੇ। ਬਰਾੜ ਸਾਹਿਬ ਤੇ ਜਿਹੜੇ ਉਹ ਤਿੰਨ ਚਾਰ ਹੋਰ ਲੀਡਰ ਨੇ, ਉਹ ਆਪਣਾ ਕੋਈ ਵੀ ਜਿਹੜਾ ਪੋਲੀਟੀਕਲ ਪ੍ਰੋਗਰਾਮ ਦੇਣਾ ਚਾਹਣ ਦਿੰਦੇ ਰਹਿਣ, ਉਹਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸਰੋਕਾਰ ਨਹੀਂ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ।
ਜੀ, ਤਾਂ ਤੁਸੀਂ ਕੀ ਸਮਝਦੇ ਹੋ ਹੁਣ ਕਿ ਇੱਕ ਵਿਧਾਇਕ, ਕਿਉਂਕਿ ਪਹਿਲਾਂ ਹੀ ਗਿਣਤੀ ਬਹੁਤ ਛੋਟੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣੇ ਟੀਚਰਾਂ ਕੀਤੀਆਂ ਕਿ ਇੱਕ ਸਕੂਟਰ ਤੇ ਬੈਠ ਕੇ ਆ ਸਕਦੇ ਨੇ, ਹੁਣ ਇੱਕ ਵਿਧਾਇਕ ਪਹਿਲਾਂ ਨਾਰਾਜ਼ ਚੱਲ ਰਿਹਾ ਮਨਪ੍ਰੀਤ ਇਆਲੀ, ਫਿਰ ਤੇ ਇੱਕੋ ਹੀ ਵਿਧਾਇਕ ਮੰਨੇ ਜਾਣ ਸ਼੍ਰੋਮਣੀ ਅਕਾਲੀ ਦਲ ਦੇ ਗਨੀਵ ਕੌਰ ਮਜੀਠੀਆ ਜੀ?
ਜਿਹੜੇ ਮੁੱਖ ਮੰਤਰੀ ਸਾਹਿਬ ਟਿੱਚਰਾਂ ਕਰਦੇ ਨੇ, ਉਹਨਾਂ ਨੂੰ ਪੁੱਛੋ ਵੀ ਉਹ ਪਾਰਲੀਮੈਂਟ ਪਹਿਲਾਂ ਇਕੱਲੇ ਇੱਕ ਸਕੂਟਰ ਤੇ ਹੀ ਜਾਂਦੇ ਰਹੇ ਨੇ ਔਰ ਉਹ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਸੋ ਡੈਮੋਕ੍ਰੇਸੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਲੋਕਾਂ ਦੀ ਭਾਵਨਾ ਦਾ ਸਤਿਕਾਰ ਕਰਨਾ ਸਿੱਖਣ। ਨਹੀਂ aam aadmi party ਦੇ ਹਾਲਾਤ ਆ ਜਾਣੇ ਕਿ ਵਿਧਾਨ ਸਭਾ ਜਾਣ ਦੀ ਲੋੜ ਹੀ ਨਹੀਂ ਪੈਣੀ, ਘਰੀ ਪੈਨਸ਼ਨ ਆ ਜਾਇਆ ਕਰਨੀ ਹੈ। ਸੋ ਇਹ ਤਰੀਕੇ ਦੇ ਨਾਲ ਤੁਸੀਂ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਨਹੀਂ ਬਣਾ ਸਕਦੇ। ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਖੇਤਰੀ ਜਥੇਬੰਦੀ ਹੈ, ਪੰਜਾਬ ਦੇ ਪੰਥ ਤੇ ਪੰਜਾਬ ਦੇ ਮਸਲਿਆਂ ਦੀ ਪਹਿਰੇਦਾਰ ਹੈ। ਸੋ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਉਤਾਰ ਚੜ੍ਹਾਅ ਦੇਖੇ ਨੇ। ਅੱਜ ਫਤਵਾ ਸਾਡੇ ਅਨੁਕੂਲ ਨਹੀਂ, ਪਰ ਫਿਰ ਦੁਬਾਰਾ ਮੈਨੂੰ ਪੂਰੇ ਨਾਲ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਲੋਕਾਂ ਨੇ ਖੇਤਰੀ ਪਾਰਟੀ ਦੇ ਹੱਕ 'ਚ ਫਤਵਾ ਦੇਣਾ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।